Ludhiana ਤੇ ਬੱਗਾ ਜੀ, ਐਮਐਲਏ ਬੱਗਾ ਜੀ, ਬੱਪੀ।
ਹੱਥ ਜੋੜ ਕੇ ਮੇਰੀ ਨਾ ਪੁੱਛੋ। ਮੈਂ ਘਰੋਂ ਆਇਆ ਆਰਾਮ ਨਾਲ, ਮੇਰੇ ਨਾਲ ਗੱਲਾਂ ਕੀਤੀਆਂ, ਕੱਲ੍ਹ ਦੇ ਪ੍ਰੋਗਰਾਮ ਲਏ ਮੇਰੇ ਤੋਂ, ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਪਤਾ ਹੀ ਨਹੀਂ ਜੀ।
ਨਹੀਂ, ਸਿਰ ਦੇ ਵਿੱਚ ਗੋਲੀ ਲੱਗੀ ਹੈ ਜਾਂ ਉਦਾਂ ਕੋਈ?
ਸਰ, ਕੁਝ ਵੀ ਨਹੀਂ ਪਤਾ ਜੀ, ਮੈਂ ਤਾਂ ਇੱਥੇ ਆਇਆ, ਮੈਨੂੰ ਪਤਾ ਲੱਗਿਆ ਆਹ ਹਾਦਸਾ ਹੋ ਗਿਆ, ਕੁਝ ਵੀ ਨਹੀਂ ਪਤਾ, ਆ ਇਨਸੀਡੈਂਟ ਹੋ ਗਿਆ। ਪਲੀਜ਼ ਇਸ ਵੇਲੇ ਮੇਰੇ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਪਲੀਜ਼।
ਅੱਛਾ ਬੱਬਲ ਜੀ, ਚਲੋ ਦੁੱਖ ਦੇ ਨਾਲ ਤਾਂ ਚਲੋ ਮੀਡੀਆ, ਮੈਂ ਇੱਕ ਸਵਾਲ ਇਹੀ ਹੈ, ਤੁਹਾਨੂੰ ਇਹ ਖਬਰ ਦਾ ਕਦੋਂ ਪਤਾ ਲੱਗਿਆ ਵੀ ਇਦਾਂ ਹੋਇਆ?
ਸੁਖਚੈਨ ਜੀ ਨੂੰ ਮਿਲ ਕੇ ਗਿਆ ਇੱਥੇ, ਤੇ ਉਦੋਂ ਪਹਿਲਾਂ ਮੈਨੂੰ ਇੰਨਾ ਵੀ ਪਤਾ ਵੀ ਇਹ ਉਹਨਾਂ ਵਕੀਲਾਂ ਦੇ ਉਹਦੇ ਉੱਥੇ ਵੀ ਗਏ ਨੇ, ਸਮਾਗਮ ਦੇ ਵਿੱਚ ਵੀ ਗਏ, ਸਵੇਰੇ ਸ਼ੀਤਲਾ ਮੰਦਿਰ ਵੀ ਗਏ, ਤੇ 5:30 ਵਜੇ ਮੈਂ ਚਾਹ ਇਹਨਾਂ ਦੇ ਘਰ ਹੀ ਪੀਤੀ, ਤੇ ਉਦੋਂ ਪਹਿਲਾਂ ਇਹ ਘਰ ਹੀ ਸੀਗੇ। ਐਮਐਲਏ ਸਾਹਿਬ ਆਪ ਵੀ ਘਰ ਹੀ ਸੀਗੇ, ਉਹ ਰੈਸਟ ਕਰਦੇ ਸੀ, ਮੈਂ ਅੰਦਰ ਨਹੀਂ ਗਿਆ।
ਠੀਕ ਹੈ, ਠੀਕ ਹੈ।
ਪਰਸੋਂ ਮੈਨੂੰ ਮਿਲੇ ਨੇ।
ਕੋਈ ਤੁਹਾਨੂੰ ਲੱਗ ਰਿਹਾ ਸੀਗਾ ਵੀ ਐਮਐਲਏ ਸਾਹਿਬ ਦੇ ਕੋਈ ਮੂੰਹ ਤੇ ਕੋਈ ਟੈਨਸ਼ਨ ਹੋਵੇ, ਕੋਈ ਗੁੱਸਾ ਹੋਵੇ?
ਨਾ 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 ਨਾ, ਬਿਲਕੁਲ ਵੀ ਨਹੀਂ ਲੱਗੀ।
ਕਿਉਂਕਿ ਬੰਦੇ ਦੇ ਕਈ ਵਾਰ ਨੇਚਰ ਤੋਂ ਪਤਾ ਲੱਗ ਜਾਂਦਾ ਹੁੰਦਾ। ਅੱਛਾ, ਕੋਈ ਇਹੋ ਜਿਹਾ ਕੋਈ ਗੁੱਸਾ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਕਾਮ ਸੀ, ਨਾਰਮਲ ਸੀ।
ਕੋਈ ਬਿਲਕੁਲ ਨਾਰਮਲ ਸੀਗੇ, ਬਿਲਕੁਲ ਨਾਰਮਲ। ਕੋਈ ਐਸੀ ਭਾਬੀ ਚੰਗੀ ਭਲੀ ਬਾਜ਼ਾਰੋਂ ਆਈ ਆ ਤੇ ਮੈਨੂੰ ਇੱਥੇ ਮਿਲੇ ਨੇ ਆ ਕੇ, ਮੇਰੇ ਕੋਲ ਕਾਲ ਵੀ ਹੋਊਗੀ ਵੀ ਕਿੰਨੇ ਵਜੇ ਮਿਲੇ ਨੇ, ਤੇ ਕੋਈ ਏਦਾਂ ਦੀ ਗੱਲ ਨਹੀਂ।
ਹਾਂ ਹਾਂ। ਹੂੰ।
ਸਾਡਾ ਤਾਂ ਸਾਰਾ ਕੁਝ ਤੁਹਾਨੂੰ ਪਤਾ ਲੱਗਿਆ ਹਾਲੇ ਤੱਕ, ਉਹ ਤਾਂ ਪਰਿਵਾਰਕ ਆ ਕੇ ਦੱਸੂਗਾ।
ਕੀ ਲੱਗਦਾ, ਇੰਨਾ ਕੁ ਪਤਾ ਲੱਗ ਰਿਹਾ?
ਫਿਲਹਾਲ ਅਸੀਂ ਕੁਝ ਨਹੀਂ ਦੱਸ ਸਕਦੇ ਕਿਉਂਕਿ ਜਿੰਨੀ ਦੇਰ ਪਰਿਵਾਰ ਵੱਲੋਂ ਕੁਝ ਦੱਸਿਆ ਨਹੀਂ ਜਾਂਦਾ, ਉਨੀ ਦੇਰ ਸਾਨੂੰ ਅਸੀਂ ਕੁਝ ਨਹੀਂ ਦੱਸ ਸਕਦੇ।
ਠੀਕ ਹੈ, ਹਜੇ ਕੋਈ ਕਲੈਰਿਟੀ ਕਿਸੇ ਚੀਜ਼ ਨੂੰ ਲੈ ਕੇ ਨਹੀਂ ਹੈਗੀ। ਠੀਕ ਹੈ, ਬਸ ਇੰਨਾ ਕੁ ਕਹਿੰਦੇ ਸਿਰ 'ਚ।
ਹਾਂਜੀ ਹਾਂਜੀ।
ਸਰ, ਕੀ ਸਰ, ਮੰਦਭਾਗੀ ਜਿਹੜੀ ਘਟਨਾ ਹੋਈ ਹੈ ਜੀ।
ਬਹੁਤ ਦੁਖਦਾਈ ਘਟਨਾ। ਸਾਡਾ ਇੱਕ ਅੱਛਾ
ਜੀ।
ਰੁਕ ਜਾਓ ਜੀ, ਰੁਕ ਜਾਓ ਬ੍ਰਦਰ, ਰੁਕ ਜਾਓ।
ਜੀ ਸਰ।
ਤੇ ਕੀ ਕਾਰਨ ਤੇ ਪਤਾ ਲੱਗਿਆ ਵੀ ਕਿੱਦਾਂ? ਅੱਛਾ, ਕਿੰਨਾ ਦੀ ਡੈਥ ਹੋਈ ਹੈ ਜੀ?
ਸਰ ਸਰ, ਕੀ ਲੱਗਦਾ ਸਰ, ਇੰਨੇ ਵਧੀਆ ਐਮਐਲਏ ਸੀਗੇ?
ਪੁਸ਼ਟੀ ਕੀ? ਕੀ ਸੀ ਸਰ?
ਗੋਲੀ ਦਾ ਕਾਰਨ?
ਸਰ, ਕੁਝ ਦੱਸਿਆ ਉਹਨਾਂ ਨੇ? ਸਰ, ਘਰ ਹੀ ਸੀਗੇ ਉਹ, ਘਰ ਹੀ ਸੀਗੇ?
ਠੀਕ, ਕੋਈ ਗੱਲ ਨਹੀਂ।
ਕਨੋਈਆ ਸਾਈਡ।
ਕਹਿੰਦੇ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋਈ ਹੈ।
ਲਾਈਟ ਬੋਬੀ ਕਿੱਧਰੋਂ
ਫਾਇਰ ਆਰਮ ਇੰਜਰੀ ਜਿਹੜੀ ਉਹਨਾਂ ਦੇ ਹੈਡ 'ਚ ਹੈ। ਬਾਕੀ ਪੋਸਟਮਾਰਟਮ ਤੋਂ ਬਾਅਦ ਜਿਹੜਾ ਕਾਜ਼ ਆਫ ਡੈਥ ਕਲੀਅਰ ਹੋ ਜਾਊਗਾ, ਬਟ ਜੋ ਹੁਣ ਤੱਕ ਦੀ ਪਰਿਵਾਰ ਦੇ ਦੱਸਣ ਜਾਂ ਉਹਨਾਂ ਦੇ ਜੋ ਇੱਥੇ ਲੜਕਾ ਸੀ ਉਹਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ, ਉਹ ਜਿਹੜਾ ਇਹਨਾਂ ਦੇ ਲੱਗਿਆ। ਤੇ ਬਾਕੀ ਅਸੀਂ ਕੱਲ ਨੂੰ ਉਹਨਾਂ ਦੀ ਜਿਹੜੀ ਹੁਣ ਡੈੱਡ ਬਾਡੀ ਹੈ, ਡੀਐਮਸੀ ਦੇ ਵਿੱਚ ਮੋਰਚਰੀ 'ਚ ਰਖਾਈ ਹੈ, ਤਾਂ ਕੱਲ ਨੂੰ ਇਹਨਾਂ ਦਾ ਪੋਸਟਮਾਰਟਮ।
ਗੋਲੀ ਲੱਗੀ ਕਿੰਨੇ ਕੁ ਵਜੇ ਦੀ ਸਰ ਘਟਨਾ ਪੂਰੀ?
ਇਹ ਤਕਰੀਬਨ 11:30 ਵਜੇ ਦੀ ਵਾਰਦਾਤ ਹੈ। 11:30 ਵਜੇ ਇਨਸੀਡੈਂਟ। ਇਹ ਸਿਰ ਦੇ ਵਿੱਚ ਇੱਕੋ ਫਾਇਰ ਹੈ ਜੀ ਜੋ ਹੈਡ ਤੇ।
ਰਿਵਾਲਵਰ ਉਹਨਾਂ ਦਾ ਆਪਣਾ?
ਉਹਨਾਂ ਦਾ ਲਾਇਸੈਂਸੀ ਵੈਪਨ ਹੈ।
ਕਿੰਨੇ ਬੋਰ ਦਾ, ਕਿਹੜਾ ਰਿਵਾਲਵਰ ਹੈ?
ਇਹ 25 ਬੋਰ ਦਾ ਜਿਹੜਾ ਉਹਨਾਂ ਦਾ ਲਾਇਸੈਂਸੀ ਪਿਸਟਲ ਹੈ।
ਸਰ, ਸਾਫ਼ ਕਰ ਰਹੇ ਸੀਗੇ ਸਰ ਪਿਸਟਲ ਉਹਨਾਂ ਦਾ ਆਪਣਾ ਆਪਣਾ ਪਿਸਟਲ?
ਉਹਨਾਂ ਦਾ ਆਪਣਾ ਪਿਸਟਲ ਹੈ, ਲਾਇਸੈਂਸੀ 25 ਬੋਰ। ਉਹਦੇ ਵਿੱਚੋਂ ਜੋ ਇੱਕੋ ਫਾਇਰ ਹੋਇਆ ਤੇ ਜੋ ਫੈਮਿਲੀ ਦੇ ਤੇ ਸਾਰਿਆਂ ਦੇ ਦੱਸਣ ਮੁਤਾਬਿਕ ਐਕਸੀਡੈਂਟਲ ਫਾਇਰ ਹੋਇਆ। ਬਾਕੀ ਅਸੀਂ ਆਫਟਰ ਜਿਹੜਾ ਪੋਸਟਮਾਰਟਮ ਤੁਹਾਨੂੰ
ਥੋੜਾ ਜਿਹਾ ਦੱਸ ਦਿਓ, ਸਿਰ ਤੇ ਕਿੱਥੇ ਕਰਕੇ ਫਾਇਰ ਹੋਇਆ ਵਾ, ਰਾਈਟ, ਲੈਫਟ?
ਦੇਖੋ, ਐਗਜ਼ੈਕਟ ਜਿਹੜਾ ਉਹਦਾ ਐਂਟਰੀ ਔਰ ਐਗਜ਼ਿਟ ਵੂੰਡ ਹੈਗਾ, ਲੱਗ ਕੇ ਆਰ ਪਾਰ ਹੋ ਗਈ ਹੈ, ਤਾਂ ਉਹਨਾਂ ਦੇ ਹੈਡ ਦੇ
ਸਫਾਈ ਕਰਦੇ ਪਏ ਸੀ ਪੂਰਾ ਪੂਰਾ, ਅਗਰ ਜਾਣਕਾਰੀ ਹੋਵੇ ਤਾਂ।
ਜਿਹੜਾ ਇਹਨਾਂ ਦਾ ਇੱਕ ਸਰਵੈਂਟ ਹੈ ਤੇ ਵਾਈਫ, ਉਹਨਾਂ ਦੇ ਦੱਸਣ ਮੁਤਾਬਿਕ ਵੈਪਨ ਨੂੰ ਸਾਫ਼ ਕਰ ਰਹੇ ਸੀ ਤੇ ਐਕਸੀਡੈਂਟਲ ਜਿਹੜਾ ਫਾਇਰ ਹੋਇਆ ਔਰ ਇੱਕੋ ਜਿਹੜਾ ਫਾਇਰ ਹੋਇਆ।
ਸੋ ਇਹ ਪੁਲਿਸ ਦੇ ਉੱਤੇ।